ਸਾਰੀਆਂ ਜਥੇਬੰਦੀਆਂ ਵੱਲੋਂ ਗੁਰੂ ਕੀ ਬਾਣੀ ਤੇ ਗੁਰੂ ਪੰਥ ਪ੍ਰਤੀ ਵਿਚਾਰ ਰੱਖੇ ਆ। ਸਾਰੇ ਸਿੰਘਾਂ ਨੇ ਇਹਨਾਂ ਨੂੰ ਪ੍ਰਵਾਨ ਕਰਨਾ ਹੈ, ਕਿਉਂਕਿ ਜਦੋਂ ਆਪਾਂ ਇੱਕ ਮੁੱਠ ਹੋ ਜਾਵਾਂਗੇ, ਗੁਰੂ ਕਿਰਪਾ ਕਰਨਗੇ, ਰਹਿਮਤਾਂ ਕਰਨਗੇ। ਸਾਡੇ ਪਾਸ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਉਹਨਾਂ ਦਾ ਜਥਾ ਪਹੁੰਚਿਆ। ਬਾਬਾ ਨੰਦ ਸਿੰਘ ਜੀ ਮੁੰਡੇ ਪਿੰਡ ਵਾਲੇ ਪਹੁੰਚੇ ਆ, ਸਰਦਾਰ ਸੰਦੀਪ ਸਿੰਘ ਜੀ ਪਹੁੰਚੇ ਆ। ਅਸੀਂ ਇਹਨਾਂ ਨੂੰ ਸਮਾਂ ਨਹੀਂ ਦੇ ਸਕਦੇ, ਕਿਉਂਕਿ ਪਹਿਲਾ ਪ੍ਰੋਗਰਾਮ ਇਹ ਬਣਾਇਆ ਕਿ ਇਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਮਾਗਮ ਆ, ਭੋਗ ਦਾ ਸਮਾਗਮ ਆ। ਇੱਥੇ ਆਪਾਂ ਜੋ ਵੀ ਗੱਲ ਕਰਨੀ ਆ, ਪੰਥ ਨੂੰ ਚੜ੍ਹਦੀ ਕਲਾ ਵਿੱਚ ਲੈ ਕੇ ਜਾਣ ਵਾਲੀ ਕਰਨੀ। ਹੁਣ ਦੋ ਮਿੰਟ ਵਾਸਤੇ ਸਰਦਾਰ ਧਿਆਨ ਸਿੰਘ ਜੀ ਮੰਡ, ਉਹ ਆਪ ਜੀ ਨਾਲ ਵਿਚਾਰ ਸਾਂਝੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਦੁੱਖ ਦੀ ਘੜੀ ਦੇ ਅੰਦਰ ਸਤਿਗੁਰੂ ਦੀ ਹਾਜ਼ਰੀ ਵਿੱਚ ਸੱਜ ਬੈਠੇ ਸਤਿਕਾਰਯੋਗ ਸਾਧ ਸੰਗਤ ਜੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਦੇ ਬਾਣੀ ਦੀ ਕਿਸੇ ਵੀ ਪੰਕਤੀ, ਕਿਸੇ ਵੀ ਸ਼ਬਦ ਨੂੰ ਪੜ੍ਹੋ, ਉਸ ਦੇ ਵਿੱਚ ਸਰਬੱਤ ਦਾ ਭਲਾ ਮੰਗਿਆ। ਕਿਸੇ ਜਾਤ, ਕਿਸੇ ਧਰਮ, ਕਿਸੇ ਦੇ ਖਿਲਾਫ ਕੋਈ ਗੱਲ ਨਹੀਂ ਆਉਂਦੀ। ਇਹ ਜਿਹੜੀ ਘਟਨਾ ਵਾਪਰੀ ਹੈ, ਇਹ ਅੱਜ ਕੋਈ ਨਵੀਂ ਨਹੀਂ, ਬਹੁਤ ਕੁਝ ਪਹਿਲਾਂ ਵੀ ਇਸ ਤਰ੍ਹਾਂ ਦਾ ਹੋ ਚੁੱਕਾ ਹੈ। ਗੋਲੀਆਂ ਚੱਲੀਆਂ ਨੇ, ਸਿੰਘ ਸ਼ਹੀਦ ਹੋਏ ਨੇ, ਧਰਮ ਯੁੱਧ ਮੋਰਚੇ ਵੀ ਲੱਗੇ ਨੇ, ਅਕਾਲ ਤਖਤ ਵੀ ਢਹਿ ਨੇ, ਬੜਾ ਕੁਝ ਹੋ ਗਿਆ। ਕਿਸੇ ਪਿੰਡ ਦੇ ਵਿੱਚੋਂ, ਕਿਸੇ ਮੁਹੱਲੇ ਦੇ ਵਿੱਚੋਂ ਕੋਈ ਵੀ ਪੱਤਰਾ ਖੋਲ ਕੇ ਵੇਖੋ, ਕਿਤੇ ਨਾ ਕਿਤੇ ਨਜਾਇਜ਼ ਇਸ ਧਰਮ ਤੇ ਕੌਮ ਦੀ ਖਾਤਰ ਸਾਡੇ ਸੂਰਵੀਰਾਂ ਦਾ ਖੂਨ ਜਿਹੜਾ ਡੁੱਲਿਆ, ਉਹ ਪੜ੍ਹਨ ਨੂੰ ਮਿਲਦਾ।
ਬੜੇ ਤਰ੍ਹਾਂ ਦੇ ਵਿਸ਼ਵਾਸ, ਬੜੇ ਤਰ੍ਹਾਂ ਦੇ ਵਾਅਦੇ ਕੀਤੇ ਗਏ ਨੇ ਪਹਿਲਾਂ ਵੀ, ਪਰ ਗੱਲ ਨਤੀਜੇ ਦੀ ਹੈ, ਗੱਲ ਰਿਜ਼ਲਟ ਦੀ ਹੈ ਕਿ ਮੈਂ ਸਾਰੀ ਜਿਹੜੀ ਸਿੱਖ ਸੰਗਤ, ਸਿੰਘ ਸਾਹਿਬ ਬੈਠੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਬੈਠੇ ਨੇ, ਇਹ ਸਿੱਖਾਂ ਦੀਆਂ ਸਭ ਤੋਂ ਜਿਹੜੀਆਂ ਕੁਰਬਾਨੀ ਨਾਲ ਬਣੀਆਂ ਜਥੇਬੰਦੀਆਂ ਉਹ ਬੈਠੀਆਂ, ਖਾਲਸਾ ਪੰਥ ਬੈਠਾ ਹੈ। ਪਰ ਮੈਂ ਜੋ ਆਪਣੇ ਤਜਰਬੇ ਦੇ ਵਿੱਚੋਂ ਵੇਖਿਆ ਉਹ ਇਹ ਹੈ ਕਿ ਸਾਡੇ ਨਾਲ ਸਾਡੇ ਆਪਣਿਆਂ ਨੇ, ਸਾਡੇ ਦੁਸ਼ਮਣਾਂ ਨੇ ਹਮੇਸ਼ਾ ਧੋਖਾ ਕੀਤਾ, ਸਾਡੇ ਨਾਲ ਧੱਕਾ ਕੀਤਾ। ਜਜ਼ਬਾਤ ਹਰ ਬੰਦੇ ਦੇ ਵਿੱਚ ਨੇ, ਪਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਇੱਕ ਗੱਲ ਕਿਹਾ ਕਰਦੇ ਸਨ, ਮੈਂ ਉਸ ਗੱਲ ਦਾ ਮਦਈ ਹਾਂ। ਜੋਸ਼ ਤੇ ਹੋਸ਼ ਇਹ ਦੋਨੋਂ ਕੰਮ ਕਰਨੇ ਚਾਹੀਦੇ ਸਾਡੇ। ਜੇ ਜੋਸ਼ ਖਤਮ ਹੋ ਗਿਆ ਤੇ ਗੱਲ ਖਤਮ ਹੋ ਜਾਊ, ਜੇ ਹੋਸ਼ ਨਾ ਰਹੀ ਤੇ ਗੱਡੀ ਲਾਈਨ ਤੋਂ ਲਹਿ ਜਾਊ। ਇਸੇ ਕਰਕੇ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਖੜ ਕੇ ਮੀਰੀ ਤੇ ਪੀਰੀ ਦੀ ਗੱਲ ਕੀਤੀ। ਕਦੇ ਭੰਡਿਆਰੇ ਵਾਲਾ ਗੁਰੂ ਗ੍ਰੰਥ ਸਾਹਿਬ ਨੂੰ ਸਾੜਦਾ, ਅਗਨ ਭੇਟ ਕਰਦਾ, ਕਦੇ ਸਰਸੇ ਵਾਲਾ ਉਹ ਗੁਰੂ ਗੋਬਿੰਦ ਸਿੰਘ ਦਾ ਸਵਾਂਗ ਰਚਦਾ। ਵਾਅਦੇ ਤੇ ਸਾਡੇ ਨਾਲ ਬਹੁਤ ਹੋ ਗਏ। ਕਦੇ ਲੁਧਿਆਣੇ ਗੋਲੀ ਚੱਲਦੀ ਹੈ, ਸਿੰਘ ਸ਼ਹੀਦ ਹੁੰਦੇ ਤੇ ਫੱਟੜ ਹੋ ਗਏ। ਕਦੀ ਜਸਪਾਲ ਚੌੜ ਸਿੱਧਵਾਂ ਉੱਥੇ ਗੋਲੀ ਚੱਲਦੀ ਹੈ, ਸ਼ਹੀਦ ਹੋ ਗਏ। ਪਰ ਅਸੀਂ ਮੰਨੀਏ ਤੇ ਮੰਨੀਏ ਕਿਹਨੂੰ? ਅਕਾਲ ਤਖਤ ਸਾਹਿਬ ਸਾਡਾ ਸੁਪਰੀਮ ਹੈ। ਮੈਂ ਕਹਿੰਦਾ ਕਿ ਜਿਹੜਾ ਸਿੱਖ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨਦਾ, ਉਹ ਆਪਣੇ ਆਪ ਨੂੰ ਸਿੱਖ ਨਾ ਕਹਾਵੇ।
ਪਰ ਖਾਲਸਾ ਪੰਥ ਇਹ ਵੀ ਗੱਲ ਠੋਕ ਵਜਾ ਕੇ ਕਹਿੰਦਾ ਕਿ ਜੋ ਅਕਾਲ ਤਖਤ ਸਾਹਿਬ ਤੋਂ ਕਿਹਾ ਜਾਵੇ ਉਹ ਟਲਣਾ ਨਹੀਂ ਚਾਹੀਦਾ, ਲਾਗੂ ਹੋਣਾ ਚਾਹੀਦਾ, ਭਾਵੇਂ ਜੋ ਮਰਜ਼ੀ ਹੋ ਜਾਵੇ। ਮੈਂ ਬੇਨਤੀ ਕਰਨੀ ਚਾਹੁੰਦਾ, ਇਹ ਜਿਹੜਾ ਕੰਮ ਆ ਗੁਰੂ ਗ੍ਰੰਥ ਸਾਹਿਬ ਅਗਨ ਭੇਟ ਹੋਣ ਦਾ, ਇਹਦੇ ਤੇ ਰੋਕ ਲੱਗਣੀ ਚਾਹੀਦੀ ਹੈ। ਇਹ ਇਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਹੈ ਕਿ ਅੱਗੇ ਤੋਂ ਕੋਈ ਜੁਰਤ ਨਾ ਕਰੇ। ਸੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ, ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ ਮੈਂ ਅੱਜ ਇਸ ਸਟੇਜ ਤੇ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਸਾਡੇ ਪ੍ਰਧਾਨ ਸਾਹਿਬ ਬੈਠੇ ਨੇ, ਜਥੇਦਾਰ ਸਾਹਿਬ ਬੈਠੇ ਨੇ, ਇੱਥੇ ਬਹੁਤ ਰੋਸ਼ਨ ਦਿਮਾਗ ਪੰਥਕ ਸ਼ਖਸੀਅਤਾਂ ਬੈਠੀਆਂ ਨੇ, ਸੰਤ ਮਹਾਂਪੁਰਸ਼ ਬੈਠੇ ਨੇ। ਅਸੀਂ ਪਿੱਛੇ ਚੱਲ ਕੇ ਜਿਹੜਾ ਵੀ ਫੈਸਲਾ ਇੱਥੋਂ ਲਿਆ ਜਾਵੇ ਉਹਦੇ ਤੇ ਫੁੱਲ ਚੜਾਵਾਂਗੇ, ਪਰ ਫੈਸਲਾ ਸੋਚ ਸਮਝ ਕੇ ਲਿਆ ਜਾਵੇ, ਪੰਥਕ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ, ਸਲਾਹ ਦੇ ਨਾਲ ਲਿਆ ਜਾਵੇ। ਔਰ ਇਹ ਸਾਰਾ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਅਗਨ ਭੇਟ ਕਰਨ ਦਾ ਜਿਹੜਾ ਇਹ ਵਾਰੀ-ਵਾਰੀ ਪ੍ਰੋਗਰਾਮ ਹੁੰਦਾ, ਇਹਦੇ ਤੇ ਮੁਕੰਮਲ ਪਾਬੰਦੀ ਲੱਗਣੀ ਚਾਹੀਦੀ ਹੈ। ਸੋ ਮੈਂ ਸਾਰੀ ਸੰਗਤ ਦਾ, ਭਾਈ ਅਮਰੀਕ ਸਿੰਘ ਹੁਣਾਂ ਦਾ, ਜਿਨ੍ਹਾਂ ਨੇ ਇੱਥੇ ਗੋਲੀਆਂ ਵੀ ਖਾਧੀਆਂ ਨੇ, ਸਾਰਾ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਔਰ ਆਸ ਕਰਦਾ ਕਿ ਅੱਜ ਦਾ ਜਿਹੜਾ ਫੈਸਲਾ, ਬੇਸ਼ੱਕ ਸਾਨੂੰ ਪ੍ਰਸ਼ਾਸਨ ਵਿਸ਼ਵਾਸ ਦਵਾ ਰਿਹਾ, ਮੈਂ ਇਹਦੇ ਨਾਲ ਸਹਿਮਤ ਹਾਂ, ਪਰ ਇਹਦੇ ਮੁਕਾਬਲੇ ਸਾਨੂੰ ਇੱਕ ਪ੍ਰੋਗਰਾਮ ਅੱਜ ਦੇਣਾ ਚਾਹੀਦਾ। ਅਗਰ ਪ੍ਰਸ਼ਾਸਨ ਨੇ ਇਹ ਕੰਮ ਨਾ ਕੀਤਾ ਤੇ ਖਾਲਸਾ ਪੰਥ ਆ ਜਿਹੜਾ ਐਕਸ਼ਨ ਕਰਨ ਵਾਸਤੇ ਤਿਆਰ ਬੈਠਾ। ਸੋ ਸਾਰਿਆਂ ਦਾ ਧੰਨਵਾਦ। ਬੜੇ ਅਫਸੋਸ ਦੇ ਨਾਲ ਮੈਂ ਇੱਥੇ ਸਾਰਿਆਂ ਨੂੰ, ਜਿਹੜੇ ਇੱਥੇ ਸੰਗਤਾਂ ਪੁੱਜੀਆਂ, ਉਹਨਾਂ ਦਾ ਧੰਨਵਾਦ ਕਰਦਾ ਔਰ ਬੜੇ ਅਫਸੋਸ ਦੇ ਨਾਲ ਮੈਂ ਅੱਜ ਗੁਰੂ ਗ੍ਰੰਥ ਸਾਹਿਬ ਜਿਹੜੇ ਅਗਨ ਭੇਟ ਹੋਏ ਨੇ, ਹੁਣ ਭੋਗ ਪਏ ਨੇ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀਨ ਦੁਨੀਆ ਦੇ ਮਾਲਕ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਹਿਬ ਜੀ ਦੀ ਪਾਵਨ ਗੋਦ ਅੰਦਰ ਸੱਜ ਕੇ ਬੈਠੇ ਮਾਈ ਭਾਈ ਖਾਲਸਾ ਸਾਧ ਸੰਗਤ ਜੀ, ਪਿਆਰ ਵਿੱਚ ਰਸਨਾ ਨੂੰ ਪਵਿੱਤਰ ਕਰੋ, ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਪੰਦਰਾਂ ਦਿਨ ਪਹਿਲਾਂ ਸਿੰਘਾਂ ਦੇ ਸੀਨੇ 'ਚ ਗੋਲੀਆਂ ਵੱਜੀਆਂ ਇਸ ਧਰਤੀ ਤੇ, ਤੇ ਪਰਸੋਂ ਦੇ ਦਿਹਾੜੇ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਅਗਨ ਭੇਟ ਕੀਤਾ ਗਿਆ ਮਿੱਟੀ ਦਾ ਤੇਲ ਪਾ ਕੇ।
ਤੇ ਸਾਧ ਸੰਗਤ ਜੀ, ਅੱਜ ਫੈਸਲਾ ਢਿੱਲਾ ਲਿਆ ਜਾ ਰਿਹਾ। ਅਸੀਂ ਇਸ ਢਿੱਲੇ ਫੈਸਲੇ ਦੇ ਨਾਲ ਸਹਿਮਤ ਨਹੀਂ, ਬਿਲਕੁਲ ਸਹਿਮਤ ਨਹੀਂ। ਸਿੰਘਾਂ ਦੇ ਗੋਲੀਆਂ ਵੱਜੀਆਂ, ਗੁਰੂ ਗ੍ਰੰਥ ਸੱਚੇ ਪਾਤਸ਼ਾਹ ਮਹਾਰਾਜ ਨੂੰ ਅਗਰ ਭੇਟ ਕੀਤਾ ਜ਼ਾਲਮਾਂ ਨੇ ਮਿੱਟੀ ਦਾ ਤੇਲ ਪਾ ਕੇ। ਸਿੰਘ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਸਰਕਾਰ ਤੇ ਦਬਾਅ ਬਣਦਾ, ਸਰਕਾਰ ਨੂੰ ਕਹਿਣ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਸੇਧ ਨੂੰ ਸਾਧ ਸੰਗਤ ਜੀ ਦੋ ਡੇਰੇ ਨੇ ਨੂਰ ਮਹਿਲ ਦੇ, ਦੋ, ਇੱਕ ਮਾਨਾ ਵਾਲਾ ਤੇ ਦੂਜਾ ਹੈ ਸਾਧ ਸੰਗਤ ਜੀ ਤਰਨਤਾਰਨ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ। ਸਾਧ ਸੰਗਤ ਜੀ, ਅਗਲੇ ਸਮੇਂ ਇਸ ਪੰਜਾਬ ਦਾ ਪ੍ਰਸ਼ਾਸਨ, ਜੋ ਦਾ ਪ੍ਰਸ਼ਾਸਨ ਇਹਨੂੰ ਤਾਲੇ ਮਾਰ ਕੇ ਚਾਬੀਆਂ ਸਿੱਖ ਪੰਥ ਦੇ ਹਵਾਲੇ ਨਹੀਂ ਕਰਦਾ ਤੇ ਸਿੱਖ ਪੰਥ ਨੇ ਇੱਥੋਂ ਨਹੀਂ ਜਾਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਜਿਹੜੇ ਗੁਰੂ ਪਾਤਸ਼ਾਹ ਨੂੰ ਪਿਆਰ ਕਰਦੇ ਹੋ ਕੋਈ ਨਾ ਜਾਇਓ। ਜਿਹੜਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਸਤਿਕਾਰ ਕਰਦਾ ਉਹ ਕੋਈ ਨਾ ਜਾਵੇ। ਜਿਹੜਾ ਪੰਥ ਦਾ ਗਦਾਰ ਭੱਜ ਜੇ, ਪੰਥ ਦੇ ਗਦਾਰ ਜਾਣਗੇ, ਪੰਥ ਦੇ ਗਦਾਰ। ਜਿਹੜਾ ਗੁਰੂ ਪਾਤਸ਼ਾਹ ਨੂੰ ਪਿਆਰ ਕਰਦੇ ਉਹ ਇੱਥੇ ਰਹਿਣਗੇ।
ਖਾਲਸਾ ਜੀ, ਮੈਂ ਪੁੱਛਣਾ ਚਾਹੁੰਦਾ, ਦੋ ਮਿੰਟ ਸ਼ਾਂਤ ਹੋਈ ਰਹਿ ਗਏ। ਮੇਰੇ ਵੀਰ, ਬੇਨਤੀ ਹੈ, ਇੱਥੇ ਕਿਹਾ ਜਾਂਦਾ ਕਿ ਜੰਕਾਰੇ ਨਾ ਛੱਡੇ ਜਾਣ। ਮੇਰੀ ਇੱਕ ਬੇਨਤੀ ਸੁਣੋ, ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਆਪਣੇ ਬੱਚਿਆਂ ਨੂੰ ਸ਼ਹੀਦ ਹੁੰਦੇ ਵੇਖਿਆ, ਉਦੋਂ ਖੁਸ਼ੀ ਦਾ ਮੌਕਾ ਸੀ, ਜੰਕਾਰੇ ਛੱਡੇ ਸੀ? ਦੱਸੋ। ਅੱਜ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਸਰੂਪ ਦੇ ਜੱਦੀਆਂ ਗੋਲੀਆਂ ਵੱਜੀਆਂ, ਸਾੜਿਆ ਗਿਆ ਮਹਾਰਾਜ ਨੂੰ, ਅੱਜ ਕਿਉਂ ਨਾ ਜੰਕਾਰੇ ਰੋਸੇ ਛੱਡੇ ਜਾਣ? ਵੀ ਤਰਲੋਚਨ ਸਿੰਘ ਆਵਾਜ਼ ਦੇ ਦਿਓ। ਤਰਲੋਚਨ
ਭਾਈ ਤਰਲੋਚਨ ਸਿੰਘ ਜੀ ਨੂੰ ਬੇਨਤੀ ਹੈ ਨਿਮਰਤਾ ਸਹਿਤ ਕਿ ਉਹ ਸਟੇਜ ਦੇ ਉੱਤੇ ਆਉਣ। ਮੈਂ ਸਿੱਖ ਸੰਗਤ ਦੇ ਚਰਨਾਂ ਵਿੱਚ ਬਹੁਤ ਨਿਮਰਤਾ ਸਹਿਤ ਬੇਨਤੀ ਕਰਨੀ ਚਾਹੁੰਦਾ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੈ, ਕੋਈ ਇੱਥੋਂ ਚਲਿਆ ਜਾਵੇ ਤੁਹਾਨੂੰ ਬਹਿ ਜਾਣਾ ਚਾਹੀਦਾ। ਮੇਰੀ ਬਹੁਤ ਨਿਮਰਤਾ ਸਹਿਤ ਬੇਨਤੀ ਹੈ। ਸਤਿਕਾਰਯੋਗ ਖਾਲਸਾ ਜੀ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਵੇ, ਅਸੀਂ ਉੱਠ ਕੇ ਖਲੋ ਜਾਈਏ। ਮੈਨੂੰ ਇਸ ਗੱਲ ਦਾ ਪੂਰਾ ਪਤਾ ਹੈ ਕਿ ਜੋ ਕੁਝ ਪ੍ਰਸ਼ਾਸਨ ਕਹਿ ਰਿਹਾ ਹੈ ਉਹ ਬਿਲਕੁਲ ਕਦੇ ਪੂਰਾ ਨਹੀਂ ਹੋਣਾ, ਲੇਕਿਨ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਜਿੰਨਾ ਚਿਰ ਤੱਕ ਬੈਠਦੇ ਨਹੀਂ, ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਤਰਲੋਚਨ ਸਿੰਘ ਨੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਨੇ। ਮੈਂ ਨਿਮਰਤਾ ਸਹਿਤ ਬੇਨਤੀ ਕਰਨੀ ਚਾਹਾਂਗਾ ਕਿ ਤੁਸੀਂ ਬੜੇ ਆਰਾਮ ਦੇ ਨਾਲ ਬੈਠ ਜਾਓ।
ਮੈਂ ਜੋਧਪੁਰ।
ਨਿਮਰਤਾ ਸਹਿਤ ਬੇਨਤੀ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਵੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਨੇ, ਲੇਕਿਨ ਮੈਂ ਨਿਮਰਤਾ ਸਹਿਤ ਬੇਨਤੀ ਕਰਨੀ ਚਾਹਾਂਗਾ ਸਿੰਘਾਂ ਨੂੰ ਕਿ ਤੁਸੀਂ ਬੈਠ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਬਿਲਕੁਲ ਸ਼ਾਂਤੀ ਧਾਰਨ ਕਰ ਲਓ। ਮੈਂ ਸਿਰਫ ਤਿੰਨ ਚਾਰ ਗੱਲਾਂ ਹੀ ਕਹਾਂਗਾ, ਇਸ ਤੋਂ ਵੱਧ ਨਹੀਂ। ਇੱਕ ਮਿੰਟ ਭਾਈ ਸਾਹਿਬ, ਤਿੰਨ ਚਾਰ ਗੱਲਾਂ ਤੋਂ ਵੱਧ ਗੱਲਾਂ ਨਹੀਂ ਇੱਥੇ ਕੀਤੀਆਂ ਜਾਣਗੀਆਂ। ਮੈਂ ਗੱਲ ਕਹਿਣਾ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਸ਼ਹੀਦ ਕੀਤਾ ਗਿਆ ਜਹਾਂਗੀਰ ਵੱਲੋਂ, ਚਾਹੇ ਉਹ ਚੰਦੂ ਪਾਪੀ ਵੱਲੋਂ, ਚਾਹੇ ਉਹਨਾਂ ਦੇ ਬੰਦਿਆਂ ਵੱਲੋਂ। ਕਿਹੜੀ ਪ੍ਰਸ਼ਾਸਨ ਨੇ ਜਾ ਕੇ ਉਹਦਾ ਬਦਲਾ ਲਿਆ ਸੀ? ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਬਦਲਾ ਲਿਆ ਸੀ। ਐਲਾਨ ਕੀਤਾ ਸੀ ਅੰਮ੍ਰਿਤਸਰ ਦੀ ਧਰਤੀ ਤੇ ਚੰਦੂ ਦੇ ਸਿਰ ਤੇ ਜੁੱਤੀਆਂ ਮਾਰਾਂਗੇ, ਤੇ ਮਾਰੀਆਂ ਸੀ। ਜੁੱਤੀਆਂ ਮਾਰ ਮਾਰ ਕੇ ਚੰਦੂ ਨੂੰ ਮਾਰਿਆ ਸੀ। ਗੁਰੂ ਸਾਹਿਬ ਨੇ ਆਪ ਬਦਲਾ ਲਿਆ ਸੀ ਜਾਂ ਕਿਸੇ ਸਰਕਾਰ ਨੂੰ ਜਾ ਕੇ ਕਿਹਾ ਸੀ ਜਾਂ ਜਹਾਂਗੀਰ ਨੂੰ ਕਿਹਾ ਸੀ? ਦੂਜੀ ਗੱਲ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਾਹਿਬਜ਼ਾਦੇ ਸ਼ਹੀਦ ਕੀਤੇ ਗਏ, ਉਹ ਬਦਲਾ ਬਾਬਾ ਬੰਦਾ ਸਿੰਘ ਬਹਾਦਰ ਨੇ ਲਿਆ ਸੀ ਜਾਂ ਫਿਰ ਕਿਸੇ ਸਰਕਾਰੀ ਅਹੁਦਿਆਂ ਨੇ ਜਾ ਕੇ ਲਿਆ ਸੀ, ਸਰਕਾਰੀ ਬੰਦਿਆਂ ਨੇ ਲਿਆ ਸੀ? ਇਹ ਬਦਲਾ ਵੀ ਆਪਾਂ ਨੂੰ ਆਪ ਨੂੰ ਹੀ ਲੈਣਾ ਪੈਣਾ, ਕਿਸੇ ਦੇ ਕੋਈ ਭਰੋਸਾ ਨਹੀਂ ਸਾਨੂੰ। ਜੇ ਤਾਲੇ ਮਾਰ ਕੇ ਚਾਬੀਆਂ ਕਹਾਂਗੇ ਇਹ ਸਾਨੂੰ ਦੇ ਦੇਣਗੇ, ਨਹੀਂ, ਸਾਨੂੰ ਖੁਦ ਤਾਲੇ ਮਾਰਨੇ ਪੈਣੇ ਅੱਗੇ ਵੱਧ ਕੇ। ਅੱਜ ਖਾਲਸਾ ਜੀ ਅੱਗੇ ਵਧੋ, ਐਲਾਨ ਕਰੋ, ਜਿੰਨੇ ਵੀ ਸਤਿ ਸ੍ਰੀ ਅਕਾਲ ਕਹਿਣਗੇ ਕਿ ਅੱਜ ਅਸੀਂ ਬਦਲਾ ਲੈਣ ਨੂੰ ਤਿਆਰ ਹਾਂ। ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਨੇ ਕੀਤਾ, ਗੁਰੂ ਹਰਗੋਬਿੰਦ ਸਾਹਿਬ ਨੇ ਕੀਤਾ, ਸਾਨੂੰ ਵੀ ਇਹ ਸੰਦੇਸ਼ਾ ਦਿੱਤਾ ਗੁਰੂ ਸਾਹਿਬਾਨ ਜੀ ਨੇ, ਅਸੀਂ ਇਹ ਸੰਦੇਸ਼ੇ ਦੇ ਨਾਲ ਖੜਨਾ। ਆਪ ਉਹਨਾਂ ਨੇ ਬਦਲੇ ਲਏ, ਖਾਲਸਾ ਹੁਣ ਵੀ ਆਪ ਬਦਲੇ ਲਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਨਿਮਰਤਾ ਸਹਿਤ, ਸਤਿਕਾਰ ਸਹਿਤ ਅਬ ਮੈਂ ਬੇਨਤੀ ਕਰਨੀ ਚਾਹੁੰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ, ਬੈਠ ਜਾਓ। ਜੇ ਤੁਸੀਂ ਬੈਠੇ ਨਾ, ਇੱਕ ਵੀ ਬੁਲਾਰਾ ਨਹੀਂ ਬੁਲਾਵਾਂਗੇ। ਸਟੇਜ ਦੇ ਉੱਤੋਂ ਭਰਾ ਸਤਿਕਾਰਯੋਗ ਵੀਰੋ ਬਹਿ ਜਾਓ, ਬਹਿ ਜਾਓ। ਮੈਂ ਮੈਂ ਬਹੁਤ ਹੀ ਨਿਮਰਤਾ ਸਹਿਤ ਬੇਨਤੀ ਕਰਨੀ ਚਾਹੁੰਦਾ, ਸਿੰਘ ਸਾਹਿਬ ਜੀ ਬਹਿ ਜਾਓ, ਬਹਿ ਜਾਓ। ਜਿਹੜੀ ਤੁਹਾਡੀ ਭਾਵਨਾ ਹੈ ਉਹ ਸਾਰੀ ਪ੍ਰੈਸ ਨੇ ਵੇਖ ਲਈ ਹੈ, ਸਾਰੇ ਲੀਡਰ ਸਾਹਿਬਾਨਾਂ ਨੇ ਵੇਖ ਲਈ ਹੈ। ਇੱਥੋਂ ਤੱਕ ਕਿ ਜਦੋਂ ਤੁਹਾਡੀ ਭਾਵਨਾ ਵੇਖੀ ਹੈ, ਲੀਡਰ ਸਾਹਿਬਾਨ ਉੱਠ ਕੇ ਇੱਥੋਂ ਚਲੇ ਗਏ ਆ। ਤੁਸੀਂ ਹੁਣ ਜੇ ਸਤਿਕਾਰ ਨਾਲ ਬਹੋਗੇ, ਇਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਅਦਬ ਕਰਾਂਗੇ ਤਾਂ ਗੱਲ ਬਣਨੀ ਹੈ। ਬੈਠ ਜਾਓ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਬੈਠੇ ਨੇ, ਮੈਨੂੰ ਇਹ ਵੀ ਪਤਾ ਜੋ ਤੁਹਾਡੇ ਮਨ ਵਿੱਚ ਆ, ਮੇਰੇ ਮਨ ਵਿੱਚ ਆ, ਲੇਕਿਨ ਮੈਂ ਨਿਮਰਤਾ ਸਹਿਤ ਬੇਨਤੀ ਕਰਨੀ ਚਾਹੁੰਦਾ ਕਿ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਤਰਲੋਚਨ ਸਿੰਘ ਜੀ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਸਟੇਜ ਦੇ ਉੱਤੇ।
ਆਉਣ ਔਰ ਰੌਲਾ ਬਿਲਕੁਲ ਨਹੀਂ। ਨਿਮਰਤਾ ਸਹਿਤ ਬੇਨਤੀ ਹੈ ਵੀਰੋ, ਜੇ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸਰੂਪ ਅਗਨ ਭੇਟ ਹੋਏਗਾ, ਕੋਈ ਬਦਲਾ ਲੈਣਾ ਚਾਹੁੰਦੇ ਆ ਤੇ ਉਹਦਾ ਰਾਹ ਹੈ ਆਪਣੀ ਏਕਤਾ। ਮੈਂ ਨਿਮਰਤਾ ਸਹਿਤ ਬੇਨਤੀ ਕਰਾਂਗਾ ਭਾਈ ਸਾਹਿਬ ਭਾਈ ਤਰਲੋਚਨ ਸਿੰਘ ਜੀ ਉਹ ਸਟੇਜ ਤੇ ਆਉਣ ਤੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ। ਭਾਈ ਸਾਹਿਬ ਭਾਈ ਤਰਲੋਚਨ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਤੁਹਾਡੀ ਇੰਨੀ ਢਿੱਲੀ ਆ ਕਿ ਪੰਜਾਬ ਦੀ ਪੁਲਿਸ ਜਿਹੜੀ ਤੁਹਾਨੂੰ ਉਧਰ ਗੋਲੀਆਂ ਮਾਰਦੀ ਸੀ, ਉਹ ਪਾਸੇ ਬੈਠੀ ਸੁਣ ਲਵੇ ਕਿ ਖਾਲਸਾ ਪੰਥ ਕਿੰਨੇ ਰੋਹ ਵਿੱਚ ਹੈ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ ਵਿੱਚ ਜੁੜ ਬੈਠੇ ਪੰਥ ਖਾਲਸਾ ਜੀਓ, ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਗਿਲਾ ਸਾਡੇ ਨਾਲ ਇੰਨਾ ਕੁਝ ਹੋ ਗਿਆ ਹੋਵੇ ਤੇ ਇੱਥੇ ਆਹ ਕੁਝ ਹੋਵੇ, ਟਾਈਮ ਬਣਾ ਕੇ ਟਾਈਮ ਬਦਲੇ ਜਾਂਦੇ ਆ, ਸਾਨੂੰ ਜਲੀਲ ਕੀਤਾ ਜਾਂਦਾ। ਅੱਜ ਪੰਜਾਬ ਪੁਲਿਸ ਵਾਲੇ ਸਾਡੇ ਭਰਾ ਵਾ, ਸਾਰੇ ਇੱਕੋ ਜਿਹੇ ਨਹੀਂ, ਪਰ ਜਿੱਦਣ ਗੁਰਦਾਸਪੁਰ ਸਾਡੇ ਸਿੰਘ ਦੇ ਗੋਲੀਆਂ ਮਾਰੀਆਂ ਤੇ ਪੰਜਾਬ ਪੁਲਿਸ ਨੇ, ਜਿੱਦਣ ਲੁਧਿਆਣੇ ਗੋਲੀ ਚੱਲੀ ਹੈ ਤੇ ਪੰਜਾਬ ਪੁਲਿਸ ਦੀ, ਤੇ ਸੱਚੇ ਸੌਦੇ ਵਾਲੇ ਦੇ ਪ੍ਰੋਗਰਾਮਾਂ ਤੇ ਸਿੰਘ ਸ਼ਹੀਦ ਹੋਇਆ ਤੇ ਪੰਜਾਬ ਪੁਲਿਸ ਦੀਆਂ ਗੋਲੀਆਂ ਦੇ ਨਾਲ। ਤੇ ਜੇ ਤਰਨ ਤਾਰਨ ਸਾਹਿਬ ਸਿੰਘਾਂ ਨੂੰ ਗੋਲੀਆਂ ਵੱਜੀਆਂ, ਪਚਵੰਜਾ ਸਾਲ ਦੀ ਉਮਰ ਭਾਈ ਅਮਰੀਕ ਸਿੰਘ ਦੇ ਪੱਟ 'ਤੇ ਗੋਲੀ ਲੱਗੀ ਆ ਤੇ ਉਹ ਪੁਲਿਸ ਦੀ। ਅੱਜ ਇਹ ਸਾਡੇ ਭਰਾ ਵਾ, ਜੇ ਅਸੀਂ ਬੋਲਦੇ ਆ ਤੇ ਅਸੀਂ ਅੱਤਵਾਦੀ ਆ, ਅਸੀਂ ਭੜਕਾਊ ਪ੍ਰਚਾਰ ਕਰਦੇ ਆ। ਉਹ ਸਾਡੇ ਇਸ਼ਕ ਨੂੰ ਅੱਗ ਲੱਗੀ ਪੌੜੀ ਖੁਦਾ ਦੀ, ਤੇ ਤੁਸੀਂ ਸਾਨੂੰ ਕਹਿੰਦੇ ਅਜੇ ਪ੍ਰੋਗਰਾਮ ਉਲੀਕਾਂਗੇ। ਉਹ ਪ੍ਰੋਗਰਾਮ ਪੰਜ ਸਿੰਘ ਸਾਹਿਬਾਂ ਨੇ ਮੀਟਿੰਗ ਕਰਕੇ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਜਾਰੀ ਕੀਤੇ ਹੋਣ ਤੇ ਮੁੜ ਕੇ ਉਥੋਂ ਸ਼੍ਰੋਮਣੀ ਕਮੇਟੀ ਦੇ ਜ਼ਿੰਮੇਵਾਰ ਇਹ ਗੱਲ ਕਹਿਣ ਇਹਨਾਂ ਦੇ ਪ੍ਰੋਗਰਾਮਾਂ ਤੇ ਪਾਬੰਦੀ ਨਹੀਂ ਲਾਈ, ਤੇ ਅੱਜ ਇੱਥੇ ਆਣ ਕੇ ਫੇਰ ਲਲਕਾਰੇ ਮਾਰਨ। ਉਹ ਸਾਨੂੰ ਮਾਰ ਦਿੱਤਾ ਤੁਸੀਂ, ਸਾਨੂੰ ਕੋਈ ਪੰਜਾਬ ਪੁਲਿਸ ਨਹੀਂ ਮਾਰ ਸਕਦੀ, ਸਾਨੂੰ ਸਰਕਾਰ ਨਹੀਂ ਮਾਰ ਸਕਦੀ, ਸਾਨੂੰ ਰੇਲਾਂ ਨਹੀਂ ਮਾਰਿਆ, ਸਾਨੂੰ ਟੈਂਕਾਂ ਨਹੀਂ ਮਾਰਿਆ, ਸਾਨੂੰ ਮਾਰਤਾ ਸਾਡਿਆਂ ਨੇ। ਤੇ ਜੇ ਰਹਿੰਦੇ ਖੁੰਦੇ ਕੋਈ ਦਸ ਵੀਹ ਹੈਗੇ ਆ, ਮਾਰ ਦਿਓ।
ਸਾਨੂੰ ਧਮਕੀਆਂ ਦਿੰਦੇ ਮਾਰਨ ਦੀਆਂ, ਸਾਨੂੰ ਜੇਲ੍ਹਾਂ ਵਿੱਚ ਸੁੱਟਣ ਦੀਆਂ ਧਮਕੀਆਂ ਦਿੰਦੇ ਜੇ, ਜੋ ਮਰਜ਼ੀ ਕਰ ਲਓ। ਪਰ ਸਾਡੇ ਨਾਲ ਜਿਹੜੀ ਹੁਣ ਹੋਈ ਆ, ਅਸੀਂ ਗਿਲਾ ਨਹੀਂ ਜੇ ਕਰਦੇ। ਸਾਡੇ ਤੇ ਉਦਣ ਪੰਦਰਾਂ ਸਿੰਘਾਂ ਦੇ ਗੋਲੀਆਂ ਵੱਜੀਆਂ, ਨਲਾਂ 'ਚ ਗੋਲੀਆਂ ਵੱਜੀਆਂ, ਮੱਥੇ 'ਚ ਗੋਲੀਆਂ ਵੱਜੀਆਂ, ਸਾਨੂੰ ਉਹ ਗਿਲਾ ਨਹੀਂ ਜੇ। ਉਹ ਸਾਡੇ ਇਸ਼ਟ ਤੇ ਮਿੱਟੀ ਦਾ ਤੇਲ ਪਾ ਕੇ ਅੱਗ ਲਾਤੀ ਲੋਕੋ। ਕਿੱਥੇ ਜ਼ਮੀਰ ਮਰ ਗਈ ਆਪਣੀ? ਸਾਡੇ ਇਸ਼ਟ ਨੂੰ ਅੱਗ ਲਾਤੀ ਮਿੱਟੀ ਦਾ ਤੇਲ ਪਾ ਕੇ। ਅਸੀਂ ਪ੍ਰੋਗਰਾਮ ਉਡੀਕਣ ਡਏ ਆ ਉਹਨਾਂ ਦੇ ਬਰਖਲਾਫ ਆ ਜਿਨ੍ਹਾਂ ਨੇ ਬੰਦਿਆਂ ਨੇ ਪ੍ਰੋਗਰਾਮ ਇਹ ਘਟਾਉਣੀ ਹਰਕਤ ਕੀਤੀ ਆ, ਇਹਨਾਂ ਨੂੰ ਤੇ ਗ੍ਰਿਫਤਾਰ ਕਰਾਉਣ ਡਏ ਆ। ਪਰ ਜਿਹੜੀ ਇਹਨਾਂ ਦੀ ਸੰਸਥਾ ਵਾ, ਉਹਨਾਂ ਬਾਰੇ ਕਿਸੇ ਪ੍ਰਚਾਰਕ ਨੇ, ਕਿਸੇ ਨੇ ਨਹੀਂ ਬੋਲਿਆ, ਕਿਸੇ ਜ਼ਿੰਮੇਵਾਰ ਨੇ ਇਹ ਗੱਲ ਨਹੀਂ ਕਹੀ। ਕਿਸੇ ਪੰਜਾਬ ਸਰਕਾਰ ਦਾ ਚਾਰ ਦਿਨ ਹੋ ਗਏ ਅੱਜ ਬਿਆਨ ਨਹੀਂ ਆਇਆ ਕਿ ਇਹਨਾਂ ਦੇ ਡੇਰੇ ਬੰਦ ਕਰਵਾ ਦਿਆਂਗੇ। ਸਾਡੇ ਕਮ ਸੇ ਕਮ ਨਾ ਕਰਾਇਓ, ਸਾਨੂੰ ਝੂਠਾ ਹੀ ਕਹਿ ਦੋ ਕਿ ਇਹਨਾਂ ਦੇ ਡੇਰੇ ਬੰਦ ਕਰਾ ਦਿਆਂਗੇ, ਸਾਡੇ ਮਨ ਨੂੰ ਠੰਡ ਪੈ ਜੇ। ਸਾਨੂੰ ਕਮ ਸੇ ਕਮ ਇਹ ਹੋਵੇ ਸਾਡੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਹੀਦੀ ਹੋਈ ਆ, ਮਿੱਟੀ ਦਾ ਤੇਲ ਪਾ ਕੇ ਸਾੜਿਆ ਗਿਆ ਵਾ ਤੇ ਸਾਡੀ ਥਾਂ ਪੈ ਜੇ। ਸਿੰਘਾਂ ਦੇ ਗੋਲੀਆਂ ਵੱਜੀਆਂ ਵਾ, ਥਾਂ ਪੈ ਜਾਣਾ, ਪਰ ਕਮ ਸੇ ਕਮ ਇਹਨਾਂ ਦਾ ਕੋਈ ਵੀ ਡੇਰਾ ਬੰਦ ਕਰਾਉਣ ਵਾਸਤੇ ਕਿਸੇ ਲੀਡਰਸ਼ਿਪ ਨੇ ਨਹੀਂ ਕਿਹਾ। ਉਹ ਜਿਨ੍ਹਾਂ ਦੇ ਬਿਆਨ ਦੇ ਨਾਲ, ਜਿਨ੍ਹਾਂ ਦੀ ਕਲਮ ਦੇ ਨਾਲ ਇਹ ਕੰਮ ਹੋ ਜਾਣਾ ਵਾ, ਸਾਨੂੰ ਕਿਉਂ ਡਾਂਗਾਂ ਖਾਣੀਆਂ ਪੈਂਦੀਆਂ, ਡਾਂਗਾਂ ਸਾਨੂੰ ਕਿਉਂ ਚੁੱਕਣੀਆਂ ਪੈਂਦੀਆਂ? ਅੱਜ ਸਾਡੀ ਪੁਲਿਸ ਉੱਥੋਂ ਰਸਤੇ ਤੋਂ ਲੈ ਕੇ ਤਲਾਸ਼ੀ ਕਰਦੀ ਆਉਂਦੀ ਆ, ਤੁਹਾਡੇ ਕੋਲ ਕੋਈ ਰਵਾਇਤੀ ਹਥਿਆਰ ਤੇ ਨਹੀਂ। ਸਾਡੀ ਇੱਕ ਇੱਕ ਤਲਾਸ਼ੀ, ਸਾਡੀਆਂ ਉਹਨਾਂ ਨੇ ਗੱਡੀਆਂ ਚੈੱਕ ਕਰਨ ਡਏ ਆ। ਉਹ ਅਸੀਂ ਕੀ ਕਰਨੇ ਆ ਰਵਾਇਤੀ ਹਥਿਆਰ? ਰਵਾਇਤੀ ਹਥਿਆਰ ਜਿਹੜੇ ਆ ਤੁਸੀਂ ਉਹਨਾਂ ਲੋਕਾਂ ਨੂੰ ਦੇ ਚੁੱਕੇ ਆ ਜਿਨ੍ਹਾਂ ਨੇ ਸਾਡਿਆਂ ਦੇ ਗੋਲੀਆਂ ਮਾਰੀਆਂ। ਸਾਡੇ ਵਾਸਤੇ ਤੇ ਰਵਾਇਤੀ ਹਥਿਆਰ ਵੀ ਮੁੱਕ ਗਏ, ਸਾਡੇ ਕੋਈ ਲਾਇਸੈਂਸ ਨਹੀਂ ਬਣਾਉਂਦਾ। ਤੁਸੀਂ ਉਹਨਾਂ ਲੋਕਾਂ ਦੇ ਲਾਇਸੈਂਸ ਬਣਾ ਕੇ ਦਿੰਦੇ, ਉਹਨਾਂ ਨੂੰ ਹਥਿਆਰ ਦਿੰਦੇ ਜਿਹੜੇ ਸਾਡੇ ਸਿੱਧੀਆਂ ਗੋਲੀਆਂ ਮਾਰਦੇ ਆ। ਰੇਲਵੇ ਦੀ ਰੇਲ ਦੀ ਪਟੜੀ ਤੋਂ ਚੁੱਕ ਕੇ ਲਿਆ ਕੇ ਪੱਥਰ ਪਹਿਲਾਂ ਉਹਨਾਂ ਨੇ ਪ੍ਰਬੰਧ ਕੋਠਿਆਂ ਦੇ ਕੀਤਾ ਸਿੰਘਾਂ ਨੂੰ।